ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ।
ਭਗਵੰਤ ਮਾਨ ਸਿਆਂ ਡਿਬੇਟ ਤੋਂ ਬਿਲਕੁਲ ਭੱਜੇ ਹੋ, ਬਿਲਕੁਲ ਭੱਜੇ ਹੋ, ਭਗੌੜੇ ਦਾ ਕੋਈ ਹਾਲ ਨਹੀਂ।
ਰੇਲਵੇ ਦੀ ਮੈਂ ਕਿਹਾ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਉਹ ਲਵਾ ਦੂੰਗਾ, ਊਂ ਤਾਂ ਨਹੀਂ ਸ਼ਾਇਦ।
ਫਿਰ ਮੈਂ ਕਹਿਣਾ ਨਹੀਂ, ਭੰਡ ਤਾਂ ਭੰਡ ਹੀ ਆ, ਉਹੀ ਗੱਲਾਂ ਕਰਨੀਆਂ ਨਾ, ਕਦੇ ਕੋਈ ਸਿਆਣੀ ਗੱਲ ਦੀ ਆਸ ਵੀ ਰੱਖੀ ਨਹੀਂ ਜਾ ਸਕਦੀ। ਕਿਉਂਕਿ ਦੇਖੋ ਯਾਦ ਕੀ ਆਇਆ, ਯਾਦ ਕੋਕ ਹੀ ਆਇਆ। ਕੋਕ ਕਿਉਂ ਯਾਦ ਆਇਆ? ਕਿਉਂਕਿ ਕੋਕ ਦੀ ਵਰਤੋਂ ਆ ਜਿਹੜੀ ਭਗਵੰਤ ਮਾਨ ਸਾਹਿਬ ਉਹ ਸ਼ੁਰੂ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਕੋਕ ਹੀ ਯਾਦ ਰਹਿੰਦਾ ਹੈ, ਕਿਉਂਕਿ ਪਾਣੀ ਦਾ ਤਾਂ ਕੰਮ ਕੋਈ ਨਹੀਂ, ਕੋਕ ਮਿਲਾ ਕੇ ਪੀਂਦੇ ਆ, ਤੇ ਇਸ ਕਰਕੇ ਉਹ ਕੋਕ ਹੀ ਯਾਦ ਰਹਿ ਗਿਆ। ਤੇ ਮੈਂ ਜੇ ਗੱਲ ਕਰਾਂ ਧੂਰੀ ਦੀ, ਤੇ ਧੂਰੀ ਦੇ ਸਟੇਸ਼ਨ ਤੇ ਤੁਸੀਂ ਜਿਹੜੀ ਡਿਮਾਂਡ ਰੱਖੀ ਸੀ ਵੀ ਉੱਥੇ ਇੱਕ ਦੁਕਾਨ ਖੋਲੀ ਜਾਵੇ, ਉਹ ਦੁਕਾਨ ਭਗਵੰਤ ਮਾਨ ਸਾਹਿਬ ਭੁੱਲ ਗਏ, ਤੁਸੀਂ ਕੋਕ ਦੀ ਨਹੀਂ ਕਿਹਾ ਸੀ। ਉਹ ਦੁਕਾਨ ਤੁਸੀਂ ਜਿਹਦੇ ਕਾਰਨ ਹਸਪੀਟਲ ਗਏ ਸੀ ਨਾ, ਉਹਦੀ ਦੁਕਾਨ ਖੋਲ੍ਹਣ ਨੂੰ ਕਿਹਾ ਸੀ ਸੰਤਰਾ। ਤੇ ਅਸੀਂ ਉਹ ਆਪਣੇ ਸਟੇਸ਼ਨਾਂ ਤੇ ਠੇਕੇ ਅਲਾਊਡ ਨਹੀਂ ਕਰਦੇ, ਏਅਰਪੋਰਟ ਤੇ ਕਰਦੇ ਆ ਅਲਾਊਡ। ਤੇ ਜਨਾਬ ਦਾ ਪਤਾ ਏਅਰਪੋਰਟ ਤੇ ਜਰਮਨੀ ਤੇ ਹਾਲ ਕੀ ਹੋਇਆ ਸੀ। ਭੱਜਿਆਂ ਦਾ ਤਾਂ ਕੋਈ ਨਾ ਕੋਈ ਜਵਾਬ ਦੇ ਸਕਦਾ, ਨਾ ਕੋਈ ਉਹਦਾ ਕੋਈ ਹੱਲ। ਤੇ ਜਿਹੜਾ ਕਹਿਣੀ ਦਾ ਨਹੀਂਗਾ, ਕਥਨੀ ਦਾ ਨਹੀਂਗਾ, ਉਹਦਾ ਵੀ ਆਪਾਂ ਕੀ ਕਰ ਸਕਦੇ ਹਾਂ। ਤੇ ਇਸ ਕਰਕੇ ਭਗਵੰਤ ਮਾਨ ਸਿਆਂ, ਤੁਸੀਂ ਕੱਲ ਦੀ ਤੁਹਾਡੀ ਪ੍ਰੈਸ ਕਾਨਫਰੰਸ, ਤੁਸੀਂ ਸਭ ਤੋਂ ਪਹਿਲਾਂ ਇਹ ਕਿਹਾ ਕਿ ਮੈਂ ਤੁਹਾਨੂੰ ਜਵਾਬ ਦੇਣ ਲੱਗਿਆ, ਕਿਉਂਕਿ ਜਵਾਬ ਬਹੁਤ ਜ਼ਰੂਰੀ ਹੈ ਤੁਹਾਨੂੰ। ਜੇ ਤੁਹਾਨੂੰ ਕੋਈ ਜਵਾਬ ਦਾ ਨਾ ਦਵੇ ਨਾ, ਤੁਸੀਂ ਬੜੇ ਭੁਲੇਖੇ 'ਚ ਰਹਿ ਜਾਂਦੇ ਹੋ, ਤੇ ਜਵਾਬ ਤੁਹਾਨੂੰ ਹਰ ਚੀਜ਼ ਦਾ ਠੋਕ ਕੇ ਮਿਲੂਗਾ। ਤੁਸੀਂ ਕੱਲ ਪ੍ਰੈਸ ਕਾਨਫਰੰਸ 'ਚ ਇਹ ਕਹਿ ਰਹੇ ਸੀ ਵੀ ਦੇਖੋ ਜੀ ਮੂਹਰੇ ਕੌਣ ਬੈਠਾ, ਰਵਨੀਤ ਬਿੱਟੂ, ਮੂਹਰੇ ਕੌਣ ਬੈਠਾ, ਸੁਨੀਲ ਜਾਖੜ। ਇਹੀ ਕਹਿ ਰਹੇ ਸੀ ਕੱਲ ਤੁਸੀਂ ਵੀ ਬੀਜੇਪੀ ਵਾਲੇ ਕਿੱਥੇ ਆ, ਅਸੀਂ ਬੀਜੇਪੀ ਵਾਲੇ ਆ। ਪਹਿਲੀ ਗੱਲ ਇਹ ਸੁਣ ਲਓ। ਅੱਜ ਤੁਸੀਂ ਇਹ ਗੱਲ ਕਹੀ ਬਈ ਇਹਨਾਂ ਨੂੰ ਪੁੱਛਦਾ ਕੌਣ। ਇਹੀ ਗੱਲ ਮੁੰਡੀਆ ਸਾਹਿਬ ਨਾਲ ਹੋਈ ਸੀ, ਇਹੀ ਹੋਈ ਸੀ ਨਾ ਵੀ ਮੁੰਡੀਆ ਸਾਹਿਬ ਨੂੰ ਜਾਣਦਾ ਕੌਣ ਆ, ਤੇ ਤੁਸੀਂ ਉਹਦਾ ਕੀ ਜਵਾਬ ਦਿੱਤਾ ਸੀ? ਪਹਿਲੀ ਗੱਲ ਤੁਹਾਡੀ ਗੱਲ ਦਾ ਜਵਾਬ। ਦੂਜੀ ਗੱਲ, ਭਗਵੰਤ ਮਾਨ ਸਿਆਂ ਡਿਬੇਟ ਤੋਂ ਬਿਲਕੁਲ ਭੱਜੇ ਹੋ, ਬਿਲਕੁਲ ਭੱਜੇ ਹੋ, ਭਗੌੜੇ ਦਾ ਕੋਈ ਹਾਲ ਨਹੀਂ। ਇਸ ਕਰਕੇ ਤੁਸੀਂ ਆਪ ਕਿਹਾ ਸੀ ਜਾਖੜ ਸਾਹਿਬ, ਰਵਨੀਤ ਬਿੱਟੂ ਮੈਨੂੰ ਗਾਲਾਂ ਕੱਢਦੇ ਆ, ਮੈਨੂੰ ਆਹ ਕਰਦੇ ਆ, ਕੋਈ ਗੱਲ ਨਹੀਂ, ਮੈਂ ਡਿਬੇਟ ਤੇ ਕਦੇ ਨਾ ਕਦੇ ਇਹਨਾਂ ਨੂੰ ਟੱਕਰੂੰਗਾ। ਮੈਨੂੰ ਪਤਾ, ਮੈਂ ਤੁਹਾਡੀ ਰਗ ਰਗ ਜਾਣਦਾ, ਹੋਰ ਦੀ ਮੈਂ ਗੱਲ ਨਹੀਂ ਕਰਦਾ, ਮੈਂ ਤੁਹਾਡੀ ਰਗ ਰਗ ਜਾਣਦਾ। ਤੇ ਮੇਰੇ ਮੂਹਰੇ ਤੁਸੀਂ ਇੱਕ ਮਿੰਟ ਵੀ, ਮੈਂ ਇਹ ਨਹੀਂ ਕਹਿੰਦਾ, ਹੰਕਾਰ ਵਾਲੀ ਗੱਲ ਨਹੀਂ ਗੀ, ਤੁਸੀਂ ਇੱਕ ਮਿੰਟ ਵੀ ਮੇਰੇ ਮੂਹਰੇ ਖੜ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ 'ਚ ਕੀਤਾ ਹੈ, ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭਾਂਤੀ ਜਾਣਦਾ ਹਾਂ। ਇੱਕ ਗੱਲ ਡਿਬੇਟ ਤੋਂ ਭੱਜ ਗਏ, ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗੌੜੇ ਹੋ। ਜਿਹੜਾ ਬੰਦਾ ਕਹਿ ਕੇ ਗੱਲ ਤੋਂ ਮੁੱਕਰ ਜੇ, ਮੈਨੂੰ ਤਾਂ ਲੱਗਦਾ ਪੰਜਾਬੀ ਹੋਈ ਨਹੀਂ ਗੇ। ਤੁਸੀਂ ਵੀ ਦਿੱਲੀ ਨਾਲ ਕੇਜਰੀਵਾਲ ਉਹਨਾਂ ਦੇ ਨਾਲ ਰਲ ਗਏ। ਤੁਸੀਂ ਤਾਕਤ ਦੀ, ਪਾਵਰ ਦੀ ਗੱਲ ਕੀਤੀ, ਤੇ ਜਨਾਬ ਇਹ ਮੈਨੂੰ ਤੁਹਾਨੂੰ ਆਪ ਦੀ ਸੱਚਾਈ ਲੱਗਦੀ ਆ, ਜਿਹੜੀ ਤੁਹਾਨੂੰ ਲੱਗਦਾ ਵੀ ਮਿਲਿਆ ਹੀ ਕੁਛ ਨਹੀਂ, ਕਿਉਂਕਿ ਤੁਹਾਡੀ ਮੁੱਖ ਮੰਤਰੀ ਦੀ ਕੁਰਸੀ ਹੈ ਨਾ ਜਿਹੜੀ ਤੁਹਾਡੀ ਚੀਫ ਮਿਨਿਸਟਰੀ ਆ, ਉਹ ਤੁਹਾਡੇ ਕੋਲੋਂ ਤਾਂ ਹਰਾ ਪੈਨ ਖੋਹ ਕੇ ਰੱਖ ਲਿਆ ਕੇਜਰੀਵਾਲ ਨੇ, ਸਿਸੋਦੀਏ ਨੇ। ਇਸ ਗੱਲ 'ਚ ਤੁਸੀਂ ਭੁਲੇਖੇ 'ਚ ਨਾ ਇਸ 'ਚ ਰਹੋ ਵੀ ਸਾਡਾ ਉਹ ਹਾਲ ਹੈ, ਇਹ ਤੁਹਾਡਾ ਹਾਲ ਆ। ਤੁਸੀਂ ਰੇਲਵੇ ਮਹਿਕਮੇ ਦੀ ਗੱਲ ਕੀਤੀ, ਰੇਲਵੇ ਮਹਿਕਮੇ ਦਾ ਸਾਲ ਦਾ ਬਜਟ ਪਤਾ ਕਿੰਨਾ ਹੈ? ਤੁਸੀਂ ਰੇਲਵੇ ਮਹਿਕਮੇ ਦੀ ਗੱਲ ਕੀਤੀ, ਰੇਲਵੇ ਮਹਿਕਮੇ ਦਾ ਸਾਲ ਦਾ ਬਜਟ ਪਤਾ ਕਿੰਨਾ ਹੈ? 2,65,000 ਕਰੋੜ, 2,65,000 ਕਰੋੜ ਰੁਪਈਆ ਬਜਟ ਆ ਰੇਲਵੇ ਦਾ। ਤੇ ਪੰਜਾਬ ਦਾ ਟੋਟਲ ਬਜਟ ਪਤਾ ਕਿੰਨਾ ਹੈ? 2,35,000 ਕਰੋੜ। ਰੇਲਵੇ ਦਾ ਤੇ ਪੰਜਾਬ ਦਾ ਬਜਟ 'ਚ ਐਡਾ ਬੜਾ ਅੰਤਰ ਆ। ਸਾਰੇ ਸੂਬੇ ਦਾ ਬਜਟ ਓਨਾ ਨਹੀਂ ਜਿੰਨਾ ਕੱਲਾ ਰੇਲ ਮਹਿਕਮੇ ਦਾ ਬਜਟ ਆ। ਹੁਣ ਤੁਸੀਂ ਗੱਲ ਸੁਣ ਲਓ, ਜਿਹੜਾ ਤੁਸੀਂ ਬ੍ਰਿਜ ਦੀ ਧੂਰੀ ਦੀ ਗੱਲ ਕਰਦੇ ਹੋ, ਤੁਸੀਂ ਗੱਲ ਕਈ ਵਾਰ ਭੁੱਲ ਜਾਂਦੇ ਹੋ ਕਰਕੇ। ਦੋ ਗੱਲਾਂ ਇਹਦੇ ਵਿੱਚ ਤੁਸੀਂ ਭੁੱਲ ਗਏ। ਤੁਸੀਂ ਇਹ ਗੱਲ ਕਹੀ ਸੀ ਉਸ ਵੇਲੇ, ਕੂਕ ਦੀ ਨਹੀਂ ਕਹੀ ਸੀ, ਤੁਸੀਂ ਗੱਲ ਸੰਤਰੇ ਦੀ ਕੀਤੀ ਸੀ, ਤੁਸੀਂ ਗੱਲ ਦਾਰੂ ਦੇ ਠੇਕੇ ਦੀ ਕੀਤੀ ਸੀ, ਜਿਹੜਾ ਕਿ ਅਸੀਂ ਕਿਹਾ ਤੁਹਾਨੂੰ ਵੀ ਬਿਲਕੁਲ ਧੂਰੀ ਦੇ ਸਟੇਸ਼ਨ ਅਸੀਂ ਲੋਕਾਂ ਨੂੰ ਬਦਨਾਮ ਨਹੀਂ ਕਰਨਾ ਵੀ ਧੂਰੀ ਦੇ ਸਟੇਸ਼ਨ ਤੇ ਖਾਸ ਸ਼ਰਾਬ ਦੀ ਦੁਕਾਨ ਜਾਂ ਠੇਕਾ ਖੁੱਲ ਜੇ, ਨਹੀਂ, ਬਥੇਰੇ ਆ ਠੇਕੇ ਬਾਹਰ। ਤੁਸੀਂ ਗੱਲਾਂ ਕਰਦੇ ਹੋ ਪੈਸਿਆਂ ਦੀਆਂ। ਲੁਧਿਆਣੇ ਦਾ ਕੱਲਾ ਸਟੇਸ਼ਨ ਪਤਾ ਕਿੰਨੇ ਦਾ ਹੈ? 550 ਕਰੋੜ ਦਾ। ਕੁਝ ਦਿਨਾਂ ਚ ਉਦਘਾਟਨ ਕਰਾਂਗੇ ਦਸੰਬਰ ਚ। ਜਲੰਧਰ ਕੈਂਟ ਦਾ 100 ਕਰੋੜ ਤੋਂ ਉੱਤੇ ਦਾ ਕੱਲਾ ਉਹ ਸਟੇਸ਼ਨ ਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਕੁਝ ਦਿਨਾਂ ਚ ਅਨਾਉਂਸਮੈਂਟ ਕਰਾਂਗੇ ਪ੍ਰਮਾਤਮਾ ਦੀ ਮਿਹਰ ਨਾਲ 500 ਕਰੋੜ ਦਾ। ਅਨਾਉਂਸਮੈਂਟਾਂ ਵੱਡੀਆਂ ਸੀਗੀਆਂ ਜਿਹੜੀਆਂ ਹੜ੍ਹ ਕਾਰਨ ਰੋਕੀਆਂ ਏ, ਅਗਲੇ ਹਫਤੇ ਉਹ ਅਨਾਉਂਸ ਕਰਾਂਗੇ।
ਥੋੜਾ ਬਹੁਤਾ ਤਿਆਰੀ ਕਰ ਲਿਆ ਕਰੋ ਨਾ। ਤੁਹਾਨੂੰ ਸਿੰਧੀਆ ਸਾਹਿਬ ਦੇ ਕੋਲ, ਤੁਹਾਡੇ ਕੋਲ ਜਿਵੇਂ ਤੁਸੀਂ ਇੱਕ ਸਟੇਟ ਦੇ ਚੀਫ ਮਿਨਿਸਟਰ ਹੋ ਨਾ, ਕਿਉਂਕਿ ਲੋਕਾਂ ਨੇ ਚੁਣਿਆ, ਚੀਫ ਮਿਨਿਸਟਰ ਹੈਗੇ ਤੁਸੀਂ, ਉਵੇਂ ਸਿੰਧੀਆ ਸਾਹਿਬ ਦੇ ਕੋਲ ਡੋਨਰ ਮਿਨਿਸਟਰੀ ਆ। ਸਾਰਾ ਨਾਰਥ ਈਸਟ ਦੀਆਂ 7 ਸਟੇਟਾਂ ਜਿਹੜੀਆਂ ਉਹਨਾਂ ਦੇ ਮਹਿਕਮੇ ਦੇ ਥੱਲੇ ਆਉਂਦੀਆਂ, 7 ਸਟੇਟਾਂ ਦਾ ਸਾਰਾ ਪੈਸਾ ਉਹ ਦਿੰਦੇ ਆ, ਡੋਨਰ ਮਿਨਿਸਟਰੀ ਦਿੰਦੀ ਆ। ਤੁਹਾਨੂੰ ਇਹ ਜਾਣਕਾਰੀ ਹੈ ਕਿ ਨਹੀਂ ਹੈ ਜਾਣਕਾਰੀ? ਐਮਪੀ ਵੀ ਰਹੇ ਹੋ, ਪਰ ਮੈਨੂੰ ਲੱਗਦਾ ਨਹੀਂ ਗੀ। ਜਿਹੜਾ ਮਹਿਕਮਾ ਉਹਨਾਂ ਕੋਲੋਂ ਪਿਛਲੀ ਵਾਰ ਸੀਗਾ, ਨਾਲ ਉਹਨਾਂ ਕੋਲ ਕਮਿਊਨੀਕੇਸ਼ਨ, ਉਹ ਅਲੱਗ ਮਹਿਕਮਾ ਹੈ। ਦੋ ਮਿਨਿਸਟਰੀਆਂ ਸਿੰਧੀਆ ਸਾਹਿਬ ਕੋਲ ਕੈਬਨਿਟ ਦੀ। ਉਦੋਂ ਬਾਅਦ ਦੇਖੋ, ਫਿਰ ਮੈਂ ਕਹਿਣਾ ਨਹੀਂ, ਭੰਡ ਤਾਂ ਭੰਡ ਹੀ ਆ, ਉਹੀ ਗੱਲਾਂ ਕਰਨੀਆਂ ਨਾ, ਕਦੇ ਕੋਈ ਸਿਆਣੀ ਗੱਲ ਦੀ ਆਸ ਵੀ ਰੱਖੀ ਨਹੀਂ ਜਾ ਸਕਦੀ। ਕਿਉਂਕਿ ਦੇਖੋ, ਯਾਦ ਕੀ ਆਇਆ? ਯਾਦ ਕੋਕ ਹੀ ਆਇਆ। ਕੋਕ ਕਿਉਂ ਯਾਦ ਆਇਆ? ਕਿਉਂਕਿ ਕੋਕ ਦੀ ਵਰਤੋਂ ਆ ਜਿਹੜੀ ਭਗਵੰਤ ਮਾਨ ਸਾਹਿਬ ਉਹ ਸ਼ੁਰੂ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਕੋਕ ਹੀ ਯਾਦ ਰਹਿੰਦਾ ਹੈ, ਕਿਉਂਕਿ ਪਾਣੀ ਦਾ ਤਾਂ ਕੰਮ ਕੋਈ ਨਹੀਂ, ਕੋਕ ਮਿਲਾ ਕੇ ਪੀਂਦੇ ਆ, ਤੇ ਇਸ ਕਰਕੇ ਉਹ ਕੋਕ ਹੀ ਯਾਦ ਰਹਿ ਗਿਆ। ਤੇ ਮੈਂ ਜੇ ਗੱਲ ਕਰਾਂ ਧੂਰੀ ਦੀ, ਤੇ ਧੂਰੀ ਦੇ ਸਟੇਸ਼ਨ ਤੇ ਤੁਸੀਂ ਜਿਹੜੀ ਡਿਮਾਂਡ ਰੱਖੀ ਸੀ ਵੀ ਉੱਥੇ ਇੱਕ ਦੁਕਾਨ ਖੋਲੀ ਜਾਵੇ, ਉਹ ਦੁਕਾਨ ਭਗਵੰਤ ਮਾਨ ਸਾਹਿਬ ਭੁੱਲ ਗਏ ਤੁਸੀਂ, ਕੋਕ ਦੀ ਨਹੀਂ ਕਿਹਾ ਸੀ। ਉਹ ਦੁਕਾਨ ਤੁਸੀਂ ਜਿਹਦੇ ਕਾਰਨ ਹਸਪੀਟਲ ਗਏ ਸੀ ਨਾ, ਉਹਦੀ ਦੁਕਾਨ ਖੋਲਣ ਨੂੰ ਕਿਹਾ ਸੀ, ਸੰਤਰਾ। ਤੇ ਅਸੀਂ ਉਹ ਆਪਣੇ ਸਟੇਸ਼ਨਾਂ ਤੇ ਠੇਕੇ ਅਲਾਊਡ ਨਹੀਂ ਕਰਦੇ, ਏਅਰਪੋਰਟ ਤੇ ਕਰਦੇ ਆ ਅਲਾਊਡ। ਤੇ ਜਨਾਬ ਦਾ ਪਤਾ ਏਅਰਪੋਰਟ ਤੇ ਜਰਮਨੀ ਤੇ ਹਾਲ ਕੀ ਹੋਇਆ ਸੀ। ਇਸ ਕਰਕੇ ਅਸੀਂ ਰੇਲਵੇ ਸਟੇਸ਼ਨਾਂ ਤੇ ਕੰਮ ਨਹੀਂ ਕਰਨਾ। ਮੁੜ ਕੇ ਕਿਹੜਾ ਚੱਕਦਾ ਫਿਰੂ ਤੁਹਾਨੂੰ, ਕਿਹੜਾ ਸਾਂਭਦਾ ਫਿਰੂ ਤੁਹਾਨੂੰ? ਇਸ ਕਰਕੇ ਨਾ ਅਸੀਂ ਤੁਹਾਡੀ ਸਲਾਹ ਹੈ ਜਿਹੜੀ ਉਹ ਸਾਨੂੰ ਲੋੜ ਆ, ਤੇ ਅਸਲੀਅਤ ਆਹੀ ਹੈ ਕੋਕ ਦੀ ਜਿਹੜੀ ਮੈਂ ਦੱਸਤੀ।
ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਜਿਹੜੀ ਉਹ ਲਵਾ ਦੂੰਗਾ, ਉਹ ਤਾਂ ਨਹੀਂ ਸ਼ਾਇਦ। ਉਹ ਦਿੰਦਾ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਉਹ ਉਹਨਾਂ ਨੂੰ ਵਿਚਾਰ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਤੇ ਸਾਡੇ ਕੀ ਹੋਣਗੇ, ਠੀਕ ਹੈ ਨਾ। ਸੋ ਉਹ ਤਾਂ ਤਰਸ ਹੀ ਕਰੇ।